ਅ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਵਧੀਆ ਸਾਡੇ ਹਰਮਨ ਪਿਆਰੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜਾ ਅੰਮ੍ਰਿਤਸਰ ਪਹੁੰਚ ਰਹੇ ਨੇ। ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਜਿਹੜੇ ਇੱਥੇ ਲੋਕ ਸਭਾ ਦੇ ਉਮੀਦਵਾਰ ਨੇ, ਉਹਨਾਂ ਦੇ ਹੱਕ ਵਿੱਚ ਜਿਹੜਾ ਅੱਜ ਕਿ ਉਹ ਰੋਡ ਸ਼ੋਅ ਕਰਨ ਜਿਹੜੇ ਕਿ ਉੱਥੇ ਜਾ ਰਹੇ ਨੇ। ਇਸ ਸੰਬੰਧ ਵਿੱਚ ਸਾਡੇ ਵੀ ਹਲਕਾ ਰਾਜਾ ਸਾਂਸੀ ਤੋਂ ਕਾਫੀ ਵੱਡਾ ਕਾਫਲਾ ਜਿਹੜਾ ਉਹਨਾਂ ਨੂੰ ਕਿ welcome ਕਰਨ ਵਾਸਤੇ ਇੱਥੇ ਪਹੁੰਚਿਆ।
ਕਿੰਨਾ ਕੁ ਉਤਸ਼ਾਹ ਵਰਕਰਾਂ 'ਚ?
ਆ ਉਤਸ਼ਾਹ ਤੁਸੀਂ ਦੇਖ ਹੀ ਰਹੇ ਜੇ, ਸਿਰਫ ਇੱਕ ਮੈਸੇਜ ਪਾਇਆ ਸੀ ਜਿਹਦੇ ਮੈਸੇਜ ਥਰੂ ਅੱਜ ਇੱਥੇ ਕਿ ਹਜ਼ਾਰਾਂ ਗਿਣਤੀ ਦੇ ਵਿੱਚ ਇੱਕ ਇੱਕ ਹਲਕੇ ਦੇ ਵਿੱਚੋਂ ਜਿਹੜਾ ਕਿ ਆ ਵੀਰ ਆਪਣੇ ਆਪ ਮੁਹਾਰੇ ਚੱਲ ਕੇ ਆਪਣੇ ਸੰਦਾਂ ਦੇ, ਆਪਣੀ ਬਾਈਕ ਦੇ ਉੱਪਰ ਜਿਹੜੇ ਕਿ ਇੱਥੇ ਪਹੁੰਚ ਰਹੇ ਨੇ। ਹਾਲਾਂਕਿ ਬਾਵਜੂਦ ਅਜੇ ਕਣਕ ਦਾ ਸੀਜ਼ਨ ਵੀ ਆ, ਪਰ ਫਿਰ ਵੀ ਜਿਹੜਾ ਕਿ ਵੀਰਾਂ ਦੇ ਵਿੱਚ ਉਤਸ਼ਾਹ ਇੰਨਾ ਕੁ ਜ਼ਿਆਦਾ ਪਾਇਆ ਜਾ ਰਿਹਾ ਹੈ ਕਿ ਹਜ਼ਾਰਾਂ ਦੀ ਗਿਣਤੀ ਦੇ ਨਾਲ ਹਰ ਹਲਕੇ ਦੇ ਵਿੱਚੋਂ ਜਿਹੜੇ ਕਿ ਇੱਥੇ ਵੀਰ ਪਹੁੰਚ ਰਹੇ ਨੇ।
ਮੈਂ ਕਹਿੰਦਾ ਚਿੱਟੇ ਦਾ ਮਸਲਾ ਹੱਲ ਨਹੀਂ ਹੱਦ ਹੱਲ ਹੋ ਰਿਹਾ, ਲੱਗਦਾ ਨਹੀਂ ਕਿ ਵਰਕਰ ਵੀ ਪ- ਪੰਜਾਬ ਵਾਸੀ ਨਾਰਾਜ਼ ਜਾਵੇ?
ਨਹੀਂ, ਇਦਾਂ ਇਦਾਂ ਦਾ ਨਹੀਂ ਹੈ, ਕਾਫੀ ਅੱਗੇ ਨੂੰ ਕਾਫੀ ਹੱਦ ਤੱਕ ਫਰਕ ਵੀ ਹੈ, ਲੇਕਿਨ ਜਿਹੜਾ ਕਾਫੀ ਤੁਸੀਂ ਵੀ ਜਾਣਦੇ ਜੇ ਕਿ ਜਿਹੜਾ ਚਲੋ ਚੁਹੱਤਰ ਪਝੱਤਰ ਸਾਲਾਂ ਤੋਂ ਨਹੀਂ, ਮਗਰਲੇ ਵੀਹ ਕੁ ਸਾਲਾਂ ਤੋਂ ਕਹਿ ਸਕਦੇ ਹਾਂ ਆਪਾਂ ਕਿ ਜਿਹੜਾ ਕਾਫੀ ਜਿਹੜਾ ਸੀ ਇਸ ਚੀਜ਼ ਦੇ ਵਿੱਚ ਜਿਹੜਾ ਪੰਜਾਬ ਆਪਣਾ ਲਪੇਟ ਦੇ ਵਿੱਚ ਆਇਆ ਸੀ।
ਗ੍ਰਾਫ ਘਟਿਆ।
ਸੋ ਇਸ ਸਰਕਲ ਨੂੰ ਜਿਹੜਾ ਕਿ ਮਾਨ ਸਾਹਿਬ ਹੋਣੀ ਤੋੜ ਰਹੇ ਨੇ, ਕਾਫੀ ਅ, ਸੱਤਰ ਤੋਂ ਅੱਸੀ ਪਰਸੈਂਟ ਜਿਹੜਾ ਕਿ ਮਾਨ ਸਾਹਿਬ ਕਹਿੰਦੇ ਨੇ ਕਿ ਆਪਾਂ ਇਹਨਾਂ ਨੂੰ ਤੋੜ ਚੁੱਕੇ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਲਗਭਗ ਇਸੇ ਸਾਲ ਦੇ ਵਿੱਚ ਵਿੱਚ ਜਿਹੜਾ ਕਿ ਅਸੀਂ ਚਿੱਟਾ ਪੰਜਾਬ ਦੇ ਵਿੱਚੋਂ ਜਿਹੜਾ ਕਿ ਉਹ ਖਤਮ ਕੀਤਾ ਜਾਊ।
ਵਿਰੋਧੀ ਦਾ ਧਿਰ ਧਿਰ ਕਹਿ ਰਹੀ ਆਮ ਪਾਰਟੀ ਚੌਥੇ ਨੰਬਰ ਤੇ ਆਏਗੀ, ਕਿਸ ਤਰ੍ਹਾਂ ਵੇਖਦੇ ਹੋ?
ਇਹ ਤੁਸੀਂ ਵਿਰੋਧੀਆਂ ਦੇ ਤੇ ਕਹਿਣ ਦੀ ਕਿਹੜੀ ਗੱਲ ਆ ਜੀ, ਚਾਰ ਜੂਨ ਵੀ ਆਈ ਨਹੀਂ ਆ, ਫੈਸਲਾ ਇੱਕ ਜੂਨ ਨੂੰ ਹੋਏ ਨਾ ਸੁਣਾਇਆ, ਚਾਰ ਜੂਨ ਨੂੰ ਜਾਣਾ। ਤੁਸੀਂ ਆਪ ਹੀ ਦੇਖ ਸਕਦੇ ਹੋ, ਬਹੁਤ ਵੱਡੀ ਮਾਤਰਾ ਦੇ ਵਿੱਚ ਇੱਥੋਂ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਅੰਮ੍ਰਿਤਸਰ ਸਾਹਿਬ ਸੀਟ ਤੋਂ ਜਿਹੜੇ ਜਿੱਤਣਗੇ।
ਆਮ ਆਦਮੀ ਪਾਰਟੀ।
ਧੰਨਵਾਦ।
ਸਾਰੇ ਉਤਸ਼ਾਹ ਤੁਸੀਂ ਵਰਕਰਾਂ 'ਚ ਨਹੀਂ ਕਹਿ ਸਕਦੇ, ਤੁਸੀਂ ਅੰਮ੍ਰਿਤਸਰ ਦੇ ਸਾਰੇ ਉਹਦਾ ਦੇ ਲੋਕਾਂ ਦੇ ਵਿੱਚ ਉਤਸ਼ਾਹ ਹੈ, ਪੂਰੇ ਪੰਜਾਬ 'ਚ ਉਤਸ਼ਾਹ ਹੈ ਕਿ ਇਸ ਵਾਰੀ ਅਸੀਂ ਭਗਵੰਤ ਮਾਨ ਜੀ ਨੂੰ ਤੇਰਾਂ ਜ਼ੀਰੋ ਸੀਟ ਲੈ ਕੇ ਹੀ ਦੇਣੀ ਹੈ।
ਵਿਰੋਧੀ ਧਿਰ ਕਹਿੰਦੀ ਚੌਥੇ ਨੰਬਰ ਤੇ ਪਾਰਟੀ ਆ ਰਹੀ, ਕਿਸ ਤਰ੍ਹਾਂ ਵੇਖਦੇ ਹੋ?
ਸਰ, ਵਿਰੋਧੀ ਧਿਰ ਉਹੀ ਕੰਮ ਹੈ, ਉਹਨਾਂ ਦਾ ਕਹਿਣਾ ਹੀ ਹੈ ਅਬ ਕੀ ਬਾਰ ਚਾਰ ਸੌ ਕੇ ਪਾਰ। ਤੁਸੀਂ ਦੇਖਿਆ ਹੀ ਹੈ, ਉਸ ਨਾਰੇ ਨੂੰ ਬੁਲੰਦ ਕਰ ਰਹੇ ਨੇ। ਉਹ ਕਹਿ ਰਹੇ ਨੇ ਕਿ ਐਤਕੀ ਜਿਹੜਾ ਡੀਜ਼ਲ ਹੈ ਤੁਹਾਡਾ ਉਹ ਚਾਰ ਸੌ ਤੋਂ ਪਾਰ ਜਾਏਗਾ, ਜਿਹੜਾ ਐਤਕੀ ਉਹਦਾ ਡਾਲਰ ਹੈ, ਰੁਪਈਏ ਦੀ ਕੀਮਤ ਜਿਹੜੀ ਹੈ ਉਹ ਚਾਰ ਸੌ ਤੋਂ ਪਾਰ ਜਾਏਗੀ। ਉਹ ਸਰ ਵਿਰੋਧੀ ਧਿਰਾਂ ਦਾ ਤਾਂ ਕੰਮ ਹੀ ਹੈ।
ਚਿੱਟੇ ਦੇ ਮੁੱਦੇ ਸਰਕਾਰ ਆਈ, ਕਿਸ ਤਰ੍ਹਾਂ ਵੇਖਦੇ? ਹੱਲ ਮਸਲਾ ਹੱਲ ਨਹੀਂ ਹੋਇਆ।
ਕਿਹੜੇ ਕਹਿੰਦੇ?
ਚਿੱਟੇ ਦਾ ਮੁੱਦਾ ਜਿਹੜਾ ਹੱਲ ਮਸਲਾ ਹੱਲ ਨਹੀਂ ਹੋਇਆ।
ਸਾਰੇ ਸਾਰੇ ਚਿੱਟੇ ਦੇ ਮਸਲੇ ਤੇ ਤੁਸੀਂ ਜਿਹੜੀ ਗੱਲਾਂ ਕਰ ਰਹੇ ਹੋ, ਉਹ ਸਾਰੇ ਮਸਲੇ ਹੱਲ ਹੋ ਗਏ ਨੇ। ਸਿਰਫ ਮਸਲਾ ਇਸ ਵਕਤ ਰਹਿ ਗਿਆ ਜਿਹੜਾ ਬਾਰਡਰ ਦੇ ਪਾਰ ਡਰੋਨ ਆ ਰਹੇ ਨੇ, ਡਰੋਨ ਦੇ ਥਰੂ ਆ ਰਹੇ। ਤੁਸੀਂ ਦੇਖਿਆ ਹੋਵੇਗਾ ਕੋਈ ਉਹਦਾ ਸ਼ਹਿਰ ਦੇ ਵਿੱਚ ਚਿੱਟੇ ਦੀ ਪ- ਜਿਹੜੀ ਹੈਗੀ ਹੈ ਚਿੱਟੇ ਦੀ ਪੈਦਾਇਸ਼ ਜਾਂ ਚਿੱਟੇ ਦੀ ਅਹ, ਪ- ਅਹ, ਪੈਦਾਵਾਰ ਪੰਜਾਬ ਦੇ ਵਿੱਚ ਕਿਤੇ ਨਹੀਂ ਹੈਗੀ। ਇਹ ਸਾਰੀ ਪੈਦਾਵਾਰ ਆ ਰਹੀ ਬਾਹਰੋਂ ਆ ਰਹੀ ਹੈ। ਬਾਰਡਰ ਦਾ ਕੰਟਰੋਲ ਕਿਹਦਾ ਹੈਗਾ? ਸੈਂਟਰ ਦਾ, ਮੋਦੀ ਸਰਕਾਰ ਦਾ।
ਆ ਜਿਹੜਾ ਰੋਡ ਸ਼ੋਅ ਕਿੱਥੋਂ ਸ਼ੁਰੂ ਹੋਣਾ, ਕਿੱਥੇ ਸਮਾਪਤ ਕਿੱਥੇ ਹੋਣਾ?
ਸਰ, ਇਹ ਰੋਡ ਸ਼ੋਅ ਇੱਥੋਂ ਹਾਲ ਬਾਜ਼ਾਰ ਤੋਂ ਸ਼ੁਰੂ ਹੋ ਕੇ ਵਾਪਸੀ ਉਹਦਾ ਕਰਦੇ ਆ ਸ਼ਿਵਾਜ ਜੂਸ ਬਾਰ ਤੇ ਖਤਮ ਹੋਏਗਾ।
ਠੀਕ।